ਅਸੀਂ ਥੀਏਟਰ ਸ਼ੁਰੂ ਕੀਤਾ ਔਰ ਬਹੁਤ ਸਿਖਾਇਆ ਮਤਲਬ ਉਹਨਾਂ ਨੇ। ਅਸੀਂ ਕਾਲਜ 'ਚ ਹੋਰ ਸ਼ਾਰਟ ਫਿਲਮਾਂ ਬਣਾਉਣੀਆਂ ਸ਼ੁਰੂ ਕੀਤੀਆਂ। ਮੈਨੂੰ ਇੰਨਾ ਜ਼ਿਆਦਾ ਸ਼ੌਂਕ ਸੀਗਾ ਕਿ ਮੈਂ ਮੇਰੇ ਘਰੋਂ ਜਿਹੜਾ ਵੀ ਪੈਸਾ ਆਉਂਦਾ ਸੀਗਾ, ਜਿਵੇਂ ਮੈਂ ਲੈਪਟਾਪ ਜ਼ਰੂਰੀ ਹੁੰਦਾ ਸੀ ਸਾਨੂੰ, ਲੈਪਟਾਪ ਲੈਣਾ ਹੈ, ਹਨਾ, ਕੈਮਰਾ ਲੈਣਾ ਹੈ, ਕਿਉਂਕਿ ਸਬਜੈਕਟ ਹੁੰਦੇ ਸੀ ਸਾਡੇ, ਫੋਟੋਗ੍ਰਾਫੀ ਦਾ ਸਬਜੈਕਟ ਸੀਗਾ, ਤੇ ਮੈਂ ਉਹਨਾਂ ਨੂੰ ਝੂਠ ਬੋਲਦਾ ਸੀਗਾ ਵੀ ਮੈਂ ਕਿਸੇ ਬੰਦੇ ਤੋਂ ਲਏ ਆ ਫਿਲਮ ਬਣਾਉਣ ਵਾਸਤੇ, ਹਨਾ, ਤੇ ਉਹ ਸਾਰਾ ਪੈਸਾ ਮੈਂ ਫਿਲਮਾਂ 'ਚ ਵਾੜ ਦੇਣਾ, ਉਹਨਾਂ ਨੂੰ ਦੱਸਣਾ ਵੀ ਨਹੀਂ ਵੀ ਇਹ ਮੈਂ ਨਾ ਲੈਪਟਾਪ ਲੈ ਰਿਹਾ, ਨਾ ਮੈਂ ਕੈਮਰਾ ਲੈ ਰਿਹਾ। ਬਟ ਸਾਡੀਆਂ ਸ਼ਾਰਟ ਫਿਲਮਾਂ ਬਣਦੀਆਂ ਰਹੀਆਂ। ਅਸੀਂ ਗਰੁੱਪ ਬਣਾ ਲਿਆ। ਅਸੀਂ ਹਰ ਚਾਰ ਮਹੀਨੇ ਪੰਜ ਮਹੀਨੇ ਤੋਂ ਬਾਅਦ ਇੱਕ ਸ਼ਾਰਟ ਫਿਲਮ ਕਰ ਲੈਂਦੇ ਸੀਗੇ, ਤੇ ਐਂ ਕਰਦੇ ਕਰਦੇ ਦੋ ਢਾਈ ਸਾਲ ਨਿਕਲ ਗਏ। ਵਧੀਆ ਗਰੁੱਪ ਬਣ ਗਿਆ ਸਾਡਾ, ਮਤਲਬ ਪੰਜ ਸੱਤ ਮੁੰਡੇ ਅਸੀਂ ਵਧੀਆ ਹੋ ਗਏ ਜਿਹੜੇ ਬਹੁਤ ਸੀਰੀਅਸ ਸਿੰਸੀਅਰਲੀ ਕੰਮ ਕਰਦੇ ਸੀ, ਜਿਨ੍ਹਾਂ ਨੂੰ ਸੀਗਾ ਕਿ ਫਿਲਮ ਲਾਈਨ 'ਚ ਹੀ ਜਾਣਾ ਹੈ। ਬਟ ਉਦੋਂ ਤਾਈਂ ਵੀ ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਕਰੂੰਗਾ ਕੀ, ਕਿਉਂਕਿ ਮੈਨੂੰ ਪਹਿਲਾਂ ਸਾਰਿਆਂ ਨੂੰ ਐਂ ਹੁੰਦਾ ਕਿ ਮੈਂ ਐਕਟਰ ਬਣੂੰਗਾ। ਬਟ ਉੱਥੇ ਜਦੋਂ ਅਸੀਂ ਥੀਏਟਰ ਕਰਦੇ ਸੀ ਜਾਂ ਉਹ ਸ਼ਾਰਟ ਫਿਲਮਾਂ ਕਰਦੇ ਸੀ, ਤਾਂ ਮੈਨੂੰ ਇਹ ਸਮਝ ਆ ਗਿਆ ਸੀ ਕਿ ਯਾਰ ਮੈਂ ਐਕਟਰ ਤਾਂ ਨਹੀਂ ਬਣ ਸਕਦਾ, ਕਿਉਂਕਿ ਮੈਂ ਬਹੁਤ ਬਹੁਤ ਬੁਰਾ ਐਕਟਰ ਸੀਗਾ। ਪਰ ਉਹ ਜਦੋਂ ਅਸੀਂ ਫਿਲਮਾਂ ਕਰਦੇ ਸੀ ਤਾਂ ਉਹਨਾਂ ਦੀ ਸਕ੍ਰਿਪਟਸ ਮੈਂ ਲਿਖਣੀ ਸ਼ੁਰੂ ਕਰਤੀ, ਉਹਨਾਂ ਦੇ ਮੈਂ ਡਾਇਲੌਗ ਲਿਖਣੇ ਸ਼ੁਰੂ ਕਰਤੇ, ਤਾਂ ਮੈਨੂੰ ਕਿਤੇ ਨਾ ਕਿਤੇ ਲੱਗਣ ਲੱਗ ਗਿਆ ਸੀ ਕਿ ਯਾਰ ਮੈਂ ਲਿਖ ਸਕਦਾ ਹਾਂ, ਮੈਂ ਕੁਝ ਕਰ ਸਕਦਾ ਹੈ ਨਾ। ਪਰ ਹਜੇ ਵੀ ਐਂ ਕਨਫਰਮ ਜਿਹਾ ਨਹੀਂ ਸੀਗਾ ਕਿ ਮੈਂ ਰਾਈਟਰ ਬਣ ਸਕਦਾ। ਤਾਂ ਮੈਨੂੰ ਮੋਸਟਲੀ ਐਂ ਹੁੰਦਾ ਸੀ ਮੈਂ ਪ੍ਰੋਡਕਸ਼ਨ 'ਚ ਜਾਊਂਗਾ ਔਰ ਫਿਲਮ ਲਾਈਨ 'ਚ ਪ੍ਰੋਡਕਸ਼ਨ ਕਰੂੰਗਾ। ਫਿਰ ਐਂ ਕਰਦੇ ਕਰਦੇ ਸਾਡੇ ਪੰਜ ਸਮੈਸਟਰ ਨਿਕਲ ਗਏ ਤੇ ਅਸੀਂ ਇੱਕ ਫਿਲਮ ਦੇਖੀ ਸੀ, ਦਿਲ ਦੋਸਤੀ ਐਕਸੈਟਰਾ। ਤੇ ਉਹ ਫਿਲਮ ਅਸੀਂ ਤਿੰਨ ਚਾਰ ਸਾਡੇ ਗਰੁੱਪ ਚੋਂ ਜਣੇ ਦੇਖ ਰਹੇ ਸੀ, ਤੇ ਮੈਂ ਉਹਨਾਂ ਨੂੰ ਕਿਹਾ ਯਾਰ ਕਿ ਇਹੋ ਜਿਹੀ ਸਟੋਰੀ ਇੱਕ ਮੇਰੇ ਕੋਲ ਵੀ ਹੈ, ਰੀਅਲ life ਸਟੋਰੀ ਹੈ, ਹਨਾ, ਕਿਉਂਕਿ ਮੈਂ ਜੈਪੁਰ 'ਚ ਸਾਡੇ ਸਕੂਲ ਦੇ ਮੁੰਡੇ ਇੱਕ ਹੋਸਟਲ 'ਚ ਹੁੰਦੇ ਸੀ, ਉਹਨਾਂ ਦੀਆਂ ਬਹੁਤ ਕਹਾਣੀਆਂ ਸੁਣੀਆਂ ਸੀ ਮੈਂ। ਤੇ ਅਸੀਂ ਸੋਚਿਆ ਕਿ ਯਾਰ ਨਿਕਲ ਕੇ ਕਦੋਂ ਨਿਕਲਾਂਗੇ, ਕਦੋਂ struggle ਕਰਾਂਗੇ, ਆਪਾਂ ਹੁਣੇ ਹੀ ਵੱਡੀ ਫਿਲਮ ਬਣਾਉਂਦੇ ਹਾਂ। ਅਗੇਨ ਉਹਦੇ ਲਈ ਪੈਸਾ। ਫਿਰ ਮੈਂ ਮੇਰੇ ਜਿਹੜੇ, ਕਿਉਂਕਿ ਮੈਂ ਇੰਨੇ ਸਾਲ ਬਰਬਾਦ ਕਰਤੇ ਸੀ ਕਿ ਮੇਰੇ ਕਲਾਸਮੇਟਸ ਆ ਜਿਹੜੇ ਉਹ ਆਲਰੇਡੀ ਜੌਬ ਕਰਨ ਲੱਗ ਗਏ ਸੀ, ਹਨਾ, ਤੇ ਮੇਰੇ ਜਿਹੜੇ ਦੋ ਤਿੰਨ ਬੈਸਟ ਫਰੈਂਡਸ ਆ ਉਹਨਾਂ ਤੋਂ ਮੈਂ ਪੈਸੇ ਉਧਾਰੇ ਮੰਗਾਏ ਤੇ ਅਸੀਂ ਉਹ ਫਿਲਮ ਦੀ ਸਕ੍ਰਿਪਟ ਲਿਖੀ। ਉਹਦੇ ਲਈ ਮੈਂ ਕਾਲਜ ਛੱਡਤਾ ਕਿਉਂਕਿ ਪ੍ਰੋਡਿਊਸਰਸ ਨਾਲ ਮੀਟਿੰਗ ਕਰਨੀ ਹੁੰਦੀ ਸੀਗੀ ਤੇ ਇੱਕ ਬੰਦਾ ਚਾਹੀਦਾ ਸੀਗਾ ਜਿਹੜਾ ਨਰੇਟ ਕਰੇ ਔਰ ਜਿਹੜਾ ਹਰ ਮੀਟਿੰਗ 'ਚ ਜਾਵੇ, ਤੇ ਹੋਰ ਕੋਈ ਰੈਡੀ ਨਹੀਂ ਸੀਗਾ। ਮੈਂ ਕਿਹਾ ਮੈਂ ਛੱਡ ਦੇਣਾ ਕਾਲਜ, ਕੋਈ ਚੱਕਰ ਨਹੀਂ, ਕਿਉਂਕਿ ਸ਼ਾਰਟ ਅਟੈਂਡੈਂਸ ਕਰਕੇ ਸਾਰਿਆਂ ਨੂੰ ਪ੍ਰੋਬਲਮ ਆਉਣੀ ਸੀ, ਤਾਂ ਮੈਂ ਕਾਲਜ ਛੱਡਤਾ। ਤਾਂ ਮੈਨੂੰ ਸੀਗਾ ਘਰੇ ਨਹੀਂ ਪਤਾ ਲੱਗੂਗਾ, ਤੇ ਠੀਕ ਹੈ, ਘਰੋਂ ਖਰਚਾ ਤਾਂ ਆ ਹੀ ਰਿਹਾ ਤੇ ਆਪਣਾ ਦੋ ਕੁ ਸਾਲ ਹੈਗੇ ਆ, ਦੋ ਕੁ ਸਾਲ 'ਚ ਆਪਾਂ ਕੁਛ ਨਾ ਕੁਛ ਕਰ ਲਾਂਗੇ। ਆਹ ਤਾਂ ਥਾਟ ਹੀ ਨਹੀਂ ਸੀ ਦਿਮਾਗ 'ਚ ਕਿ ਕੁਛ ਨਹੀਂ ਹੋਣਾ। ਤੇ ਖੈਰ ਅਸੀਂ ਉਹ ਬਹੁਤ struggle ਕੀਤਾ, ਬਹੁਤ ਜ਼ਿਆਦਾ struggle ਕੀਤਾ। ਮਤਲਬ ਇੱਥੋਂ ਤੱਕ ਆ ਗਏ ਸੀ ਕਿ ਅਸੀਂ ਲੋਕਾਂ ਤੋਂ ਲਿਟਰਲੀ ਭੀਖ ਮੰਗਣੀ ਸ਼ੁਰੂ ਕਰਤੀ ਸੀ ਪੈਸੇ ਦੀ, ਕਿ ਸਾਨੂੰ ਪੈਸੇ ਚਾਹੀਦੇ ਆ, ਅਸੀਂ ਫਿਲਮ ਬਣਾਉਣੀ ਹੈ। ਟ੍ਰੇਨ 'ਚ ਭੀਖ ਮੰਗਣੀ, ਇੱਕ ਵਾਰੀ ਮੈਨੂੰ ਯਾਦ ਹੈ ਅਸੀਂ ਪੰਜਾਬ ਮੇਲ 'ਚ ਭੀਖ ਮੰਗੀ, ਉਦੋਂ ਪੀ ਯੂ ਦੇ ਸਾਨੂੰ ਮੁੰਡਿਆਂ ਨੇ ਬਹੁਤ ਪੈਸੇ ਦਿੱਤੇ ਸੀਗੇ, ਮਤਲਬ ਸਾਨੂੰ ਸੱਤ ਅੱਠ ਹਜ਼ਾਰ ਰੁਪਇਆ ਹੋ ਗਿਆ ਸੀਗਾ ਟ੍ਰੇਨ ਟ੍ਰੇਨ 'ਚ। ਤੇ ਉਹਨਾਂ ਨੇ ਸਾਨੂੰ ਕਿਹਾ ਸੀ ਤੁਸੀਂ ਪੀ ਯੂ 'ਚ ਆਇਓ, ਅਸੀਂ ਤੁਹਾਡੀ ਉੱਥੇ ਸਪੋਰਟ ਕਰਾਂਗੇ। ਫਿਰ ਅਸੀਂ ਪੀ ਯੂ 'ਚ ਆਏ, ਫਿਰ ਇੱਥੋਂ ਵੀ ਇੱਕ ਦੋ ਮੁੰਡੇ ਆਡੀਸ਼ਨ ਲੈ ਕੇ ਅਸੀਂ ਸਾਡੇ ਗਰੁੱਪ 'ਚ ਜੋੜੇ। ਸੋ ਦੋ ਕੁ ਸਾਲ ਮਤਲਬ ਐਂ ਨਿਕਲ ਗਏ ਉਹਦੇ 'ਚ, ਔਰ ਐਂਡ ਆਫ ਦਾ ਡੇ ਉਹ ਫਿਲਮ ਬਣੀ ਨਹੀਂ, ਕਿਉਂਕਿ ਨੌਲੇਜ ਨਹੀਂ ਸੀਗਾ। ਮਤਲਬ ਜੋਸ਼ ਸੀਗਾ ਕਿ ਹਾਂ ਐਂ ਕਰ ਲਾਂਗੇ, ਐਂ ਹੋ ਜਾਊਗਾ, ਬਟ ਫਿਲਮ ਬਣਾਉਣੀ ਸੌਖੀ ਨਹੀਂ ਹੁੰਦੀ, ਉਦੋਂ ਪਤਾ ਨਹੀਂ ਸੀਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।